ਕੋਟੋੜੀ ਚੁਣਾ ਲਵੇ ਇਸ ਕੁੱਤੇ ਦੇ ਹੱਟ ਦੇ ਆ ਡਾਕਟਰ ਲਿਜਾਣੇ ਵਾਲਾ ਖਾਚ ਉਹਦਾ ਨਾਮ ਲੈਣਾ ਦੱਲੇ ਦਾ ਉਹ ਬੰਦਾ ਮੇਰੇ ਧੀਆਂ ਮਰੇ ਬੋਲੇ ਅੱਜ ਮੈਂ ਪੋਸਟ ਪਾਈ ਆ ਤੁਸੀਂ ਪੋਸਟ ਪੜ ਸਕਦੇ ਹੋ ਉਸ ਬੰਦੇ ਨੂੰ ਮੈਂ ਲਿਜਾਣੇ ਪ੍ਰਸ਼ਾਸਨ ਮੇਰਾ ਚੈਲੇਜ ਅਮਰ ਸਵੇਦਬੋ ਘਰੇ ਜਾਣਾ ਜੇ ਹਿੰਮਤ ਹੈਗੀ ਆ ਤੇ ਮੈਨੂੰ ਰੋਕ ਨਾ ਜੇ ਮੈਂ ਜਾਂ ਕੱਲਾ ਜਾਊਂਗਾ ਮੈਂ ਮੈਨੂੰ ਕਿਸੇ ਲੋੜ ਨਾਲ ਲਿਜਾਣ ਦੀ ਕੀ ਨਹੀਂ ਮੈਂ ਅਸੇ ਕੱਲਾ ਜਾਊਂਗਾ ਉਸ ਕਤીર ਦੇ ਤੂੰ ਸਾਨੂੰ ਬੋਲ ਜੋ ਬੋਲਣਾ ਮੈਨੂੰ ਬੋਲ ਜੋ ਬੋਲਣਾ ਤੇਰੀ ਆਪਣੀ ਕੌਡੀ ਜੋਦੀ ਤੇ ਆਪਣੀ ਤੂੰ ਲੋਕਾਂ ਦੀ ਜੁਪਾ ਧਲਿਆ ਤੂੰ ਮੇਰੇ ਘਰ ਪਰ ਆਪਨੇ ਆਜ ਤੂੰ ਮੇਰੀ ਧੀ ਬਾਰੇ ਗਲਤ ਕਮੈਂਟ ਕੀਤਾ ਜੇ ਆਪਣੇ ਪਿਓ ਦਾ ਨਾਂ ਮਸਲੇ ਤੇ ਤੇਰੇ ਘਰ ਸ਼ਿਮਲਾਪੁਰੀ ਆਉਣਾ ਹੀ ਸ਼ਿਮਲਾਪੁਰੀ ਸਿਰਦਰ ਘਰੇ ਮੇ ਆਉਣਾ ਹੀ ਤੇ ਘਰੋਂ ਬਾਹਰ ਆ ਕੇ ਮੇਰੀ ਮਿਲੂ ਜੇ ਤੂੰ ਝੰਮਦਾ ਕੀਤੇ ਮਸਲੇ ਕੱਲਾ ਆਉਂਗਾ ਮੈਂ ਮੈਂ ਕਿਉਂ ਨਾ ਲੈ ਕੇ ਨਹੀਂ ਆਉਂਦਾ ਤੇਰਾ ਬਲੂ ਇਹ ਵੀ ਪਤਾ ਵਾ ਪਿੱਤਾ ਚ ਹਿੰਮਤ ਆ ਕੇ ਬਾਹਰ ਆਉਣ ਦੀ ਤੇਰੇ ਇੱਕੋ ਟੁੱਟਾਏ ਕਮਰਾ ਵਾ ਉੱਥੇ ਤੂੰ ਸੋਫੇ ਤੇ ਬੈਠਾ ਹੋਣਾ ਉੱਥੇ ਬੈਠ ਕੇ ਦਵਾਈ ਖੋਣਾ ਤੇ ਜੇ ਹਿੰਮਤ ਆੜੀ ਬਾਹਰ ਨਿਕਲਦੀ ਕੇ ਇਹਨੂੰ ਕਹਦਾ ਬਾਹ ਪਾਤੀ ਆ ਚੀਕਾ ਪੋ ਉਹ ਚੀਕਾ ਤੂੰ ਆ ਮਾਰਦਾ ਅਰਾਧ ਚ ਕਮਾਦਾ ਬਿਠਾ ਦੋ ਕਈ ਕਰੋ ਬਾਹ ਨਿਕਲੇ ਤੇ ਜੇ ਹਿੰਮਤ ਆੜੀ ਬਾਹਰ ਆਉਣ ਦੀ ਇਹ ਸ਼ੇਅਰ ਕਰ ਦਿਓ ਤੇ ਉਹ ਤਾਂ ਪੂਜਾ ਦਿਓ ਸਵੇਰੇ ਮੈਂ ਕਰੋ ਚੱਲਣਾ ਵਾ 9:30 ਵਜੇ ਮਤੇ ਕੋਣ ਹੀ ਛੜਦਾ ਚੱਲਣਾ ਤੇਰੇ ਕੋ ਕੁਸਿਬਲਾਪੂਰੀ ਹੋਣਾ ਹੀ ਜ ਲਿਜਾਲੇ ਪੁਰਸ ਦੀ ਹੱਥ ਦੇ ਲੋ ਅਸੀਂ ਜਾ ਕੇ ਕਹਿ ਕੇ ਆਏ ਆ ਵੀ ਇਹ ਬੰਦਾ ਗਲਤ ਬੋਲਦਾ ਇਹ ਅੱਗ ਲਾ ਰਿਹਾ ਪਰ ਉਥੇ ਅਫਸਰ ਮਿਲੇ ਆ ਕੋਈ ਗੱਲ ਨਹੀਂ ਕੋਈ ਬਾਲਨੀ ਬਾ ਠੀਕ ਠਾਕ ਆ ਹਾਂ ਬਾਸ ਚੜਵਾ ਠੀਕ ਠਾਕ ਬਲੇ ਕੈਨ ਸੁਣੀ ਗਏ ਨੇ ਕੋਈ ਕਾਰਵਾਈ ਹੋ ਪੋਤੇ ਤੇ ਇੰਨਾ ਬਤਾ ਗੰਦ ਭਗਦਾ ਤੇ ਭਗਵਾਨ ਦਮਨ ਇੱਕੋ ਕੰਮ ਨੂੰ ਆਉਂਦਾ ਵਾ ਕਈ ਪੰਨਾ ਠੋਕਦਾ ਕਈ ਲੱਕਾ ਠੋਕਦਾ ਕਈ ਫੈਰਾ ਠੋਕਦਾ ਅਜੇ ਕਤੀਰ ਠੋਕਦੀ ਇਹਨੂੰ ਫੋੜ ਜਾ ਜੇ ਮਦਦੀ ਦਾ ਅੱਗ ਲਾ ਰਿਹਾ ਤੇ ਦੱਲਾ ਬੰਦਾ ਹੋ ਕਰਮ ਤੇਰੀ ਕਾਰਵਾਈ ਕਰਨੀ ਹੈ ਕਰਮ ਤੇ ਜਿਹੜੀ ਗੋਲੀਬਾਰੀ ਮੇਰੇ ਮਾਰੋ ਮੈਸਰੇ ਹੋਣਾ ਲੁਧਿਆਣੇ ਆਉਣਾ ਹੀ ਜੇ ਆਪਣੇ ਪਿਓ ਦਾਣਾ ਸ਼ਿਮਲਾਪੁਰ ਮਿਆਂਗਾ ਤੇਰੇ ਘਰ ਦੇ ਬਾਹਰ ਆਉਂਗਾ ਤੇ ਘਰੋਂ ਬਾਹਰ ਆ ਜੀ ਮੈਂ ਖਾਦੇ ਹਥਾਂਗਾ ਸੇਰੇ ਆਉਂਗਾ ਮੈਂ ਤੂੰ ਮੇਰੀ ਧੀ ਤੱਕ ਪਹੁੰਚਿਆ ਤੇਰੀ ਆਪਣੀ ਇੱਕ ਕੌਡੀ ਜਿਨੀ ਹੈਗੀ ਸਾਰੀ ਬੁੜਿਆ ਜਾਨ ਦੀ ਤੇਰੇ ਪੱਲੇ ਕੀ ਆ ਤੂੰ ਕੀ ਚੀਜ਼ ਆ ਇੱਥੇ ਇੱਕ ਦਵਾ ਮੈਂ ਜੱਟ ਐ ਇੱਕ ਦਵਾਜੋ ਤੂੰ ਕਹਿੰਦਾ ਜੱਟ ਦੀ ਬੋਲਣਾ ਮੈਂ ਮੈਂ ਜੱਟੀ ਜੱਟੀ ਮੈਂ ਦੱਸ ਕੀ ਕਰੇਗਾ ਮੇਰਾ ਮੈਂ ਜੱਟ ਐ ਮੈਂ ਜੱਟ ਐ ਮੈਂ ਬਾੜ ਕਦਾ ਜੱਟ ਨੂੰ ਜੱਟ ਨਹੀਂ ਬੋਲਣਾ ਮੈਂ ਜੱਟ ਦਾ ਪੁੱਤ ਜੱਟ ਐ ਦੱਸ ਮੈਂ ਪਿਓ ਜੱਟ ਮੈਂ ਦਾਦਾ ਜੱਟ ਮੈਂ ਜੱਟ ਐ ਕਮਰ ਜਾਣੇ ਜੱਟ ਐ ਤੂੰ ਮੇਰੀ ਤੀ ਹਮਾਰੇ ਗੱਲ ਤੂੰ ਬੋਲਿਆ ਤੂੰ ਮੇਰੇ ਨਾਲ ਕਰਦਾ ਜਿੱਦ ਗੱਲ ਕਰਨੀ ਹੈ ਹੈ ਗਿਮਤ ਕਰਨ ਦੀ ਜੇ ਆਪਣੇ ਪਿਓ ਦਾ ਦੋ ਮਰਦ ਸੂਰੇ ਬਾਹਰ ਅੱਜ ਫੇਰ ਦੇ ਬਾਹਰ ਮੈਂ ਤੇ ਘਰ ਦੇ ਬਾਹਰ ਹੋਣੇ ਸੂਰੇ ਸਰੇ ਮੈਂ ਸਾਢੇ 10 ਨੌਕ ਹੋ ਜਾਣਾ ਈ ਸਾਢੇ 11:30 ਤੱਕ ਗੇਟ ਦੇ ਬਾਹਰ ਖੜੋਗੋ ਮੈਂ ਆਕੇ ਜੇ ਕੋਈ ਬਾਹਰ ਨਹੀਂ ਮেরে ਮਾਰਦੀ ਸਾਧੋ ਹੀ ਬਈ ਯਾਰ ਇੱਕ ਦੁੱਖੀ ਦਾ ਬੰਦਾ ਤੂੰ ਜਾ ਤੇ ਪੈ ਅਕਾਦਗੀ ਤੇਰੀ ਇੱਕ ਦੁੱਖੀ ਦਾ ਬਰਾ ਦੁੱਖੀ ਦਾ ਬਰਾ ਤੂੰ ਤੇਰੀ ਔਕਾਤ ਕੀ ਤੇਰੀ ਆ ਗਈ ਤੂੰ ਚਾਹੇ ਕਰ ਉਹ ਤੂੰ ਬਾਹਰ ਨਹੀਂ ਨਿਕਲਦਾ ਹੁਣ ਤੇਰੇ ਘਰ ਤਾਂ ਮੈਂ ਜਾਣਾ ਨਹੀਂ ਕਰ ਤੇ ਘਰ ਦਾ ਤੇਰੇ ਘਰ ਬਾਰੇ ਤੇ ਪਰਿਵਾਰ ਬਾਰੇ ਬੋਲਾਂ ਮੇਰੀ ਔਕਾਤ ਨਹੀਂ ਹੈਗੀ ਮੇਰੀ ਸੋਚ ਨਹੀਂ ਹੈਗੀ ਪਰ ਗੰਧਿਆ ਬੰਦਾ ਤੂੰ ਤੂੰ ਗੰਦ ਮਕਾ ਮੇਰੇ ਤੇ ਪੇਛ ਦੇ ਆ ਗਿਆ ਅੱਜ ਮੇਰੇ ਧੀਆ ਬਾਰੇ ਤੇ ਸਵੇਰੇ ਮੈਂ ਸਾਢੇ 2 ਚੱਲਣਾ ਜਿੰਨੇ ਮੈਂ ਰੋਕਣਾ ਰੋਕ ਲੋ ਤੇਰੇ ਵੀ ਘਰੇ ਆਉਣਾ ਤੇਰੇ ਸ਼ਿਮਲਾਪੁਰੀ ਤੇਰੇ ਗੇਟ ਦੇ ਅੱਗੇ ਆਉਣਾ ਹੀ ਜੇ ਆਪਣੇ ਪਿਓ ਦਾ ਇੱਕ ਪਿਓ ਦਾ ਜੇ ਹੋਇਆ ਤੇ ਗੇਟੋਂ ਬਾਹਰ ਆ ਜੀ ਮੈਂ ਕੱਲਾ ਆਊਗਾ ਮੈਂ ਕੋ ਨਾ ਲੈ ਕੇ ਨਹੀਂ ਆਉਣਾ ਮੈਂ ਕੋ ਫੌਜ ਕੋਠੇ ਨਹੀਂ ਕਰਨੀ ਨਾ ਮੇਰੇ ਕੋ ਕੋਈ ਕੁਸ਼ੇ ਕੁਸ਼ ਹੈਗਾ ਖਾ ਲੇ ਤੁੰਗਾ ਮੈਂ ਜਾ ਆਪਣੇ ਪਿਓ ਦਾ ਨਾ ਸਿਰਫ ਗੇਟ ਦੇ ਬਾਹਰ ਆ ਜੀ ਫਿਰ ਮੈਂ ਸੋ ਰਿਹਾ ਆਂਗਾ ਜਦ ਤੂੰ ਕਿਹਦੂ ਪਤਾ ਨਹੀਂ ਪਾਇਤੀ ਆਪਣੇ ਗਲਤ ਬੋਲਣ ਰਿਆ ਦੱਲਿਆ ਤੂੰ ਮੈਨੂੰ ਬੋਲ ਜੋ ਬੋਲਦਾ ਤੈਨੂੰ ਮੈਂ ਨਾ ਕੰਨ ਨਹੀਂ ਕਰ ਰਹੀ ਆਂ ਹੋਜੇ ਤੇਰੇ ਪ੍ਰਵਾਹ ਬਲ ਸਾਡੂ ਨੂੰ ਪਤਾ ਨਹੀਂ ਕਿ ਪੁ ਕੀ ਆਂ ਤੇਰੀ ਉਹ ਕਾਫੀ ਕਿਥੋਂ ਸਰ ਸੱਜਣੇ ਪਤਾ ਕੁਝ ਜੀ ਤੂੰ ਐ ਕੀ ਚੀਜ਼ ਸਰਕਾਰਾਂ ਪਾਲ ਤੂੰ ਕੁੱਤਾ ਆ ਤੂੰ ਤੇਨੂੰ ਸਰਕਾਰਾਂ ਨੇ ਪਾਲਿਆ ਤੇਰਾ ਖੁਦਾ ਛੱਡਿਆ ਤੇ ਗੱਲ 'ਚ ਪੜਾ ਪਾਇਆ ਜੋ ਕੇ ਤੂੰ ਉਹ ਬੋਲਦਾ ਮੈਂ ਸਵੇਰੇ 6:30 ਚਲ ਲਈ ਕਰੋ ਤਰਨਕੋਟ ਤੋਂ 6:30 ਵਜੇ ਤੇ ਤੇਰੇ ਘਰੇ ਕਰਦੇ ਬਾਅਦ ਸ਼ਿਮਲਾਪੁਰੂ ਪਹੁੰਚਣਾ ਹੈ ਜੇ ਮੈਨੂੰ ਹਿੰਮਤ ਹੈਗੀ ਨਾ ਤੇ ਘੇਰੇ ਤੋਂ ਬਾਅਦ ਮੈਨੂੰ ਮਿਲ ਕੇ ਉਤਾਰ ਦੇਵੋ ਕੋਈ ਸ਼ਰਮ ਆਈ ਤੈਨੂੰ ਅਰੇ ਵੀ ਯਾਰ ਤੇਰੀ ਆਪ ਦੀ ਇੱਛਾ ਦੀ ਕੌਡੀ ਜੇਗੀ ਸਾਲੇ ਘੁੜੇ ਬਾਦੂ ਪੀਓ ਕਾਤਰੀ ਕਾਤ ਕੀ ਆ ਤੇ ਇੱਕ ਕੌਟੀ ਕੌਡੀ ਕਾਤ ਤੇ ਬੰਦੇ ਤੇ ਮੈਂ ਤਾਂ ਬੋਲਿਆ ਨਹੀਂ ਸੀ ਮੈਂ ਕਿ ਕੀ ਬੋਲਣਾ ਯਾਰ ਤੇ ਅੱਜ ਤੱਕ ਬਈ ਕੁੜੇ ਤੱਕ ਪਹੁੰਚ ਗਏ ਆ ਤੇਰੇ ਬਾਰੇ ਕੋਈਆਂ ਤੂੰ ਕੀ ਜੀ ਜਾਗਾ ਤੇਰੇ ਬਾਰੇ ਸਾਰੇ ਦੂਰੇ ਜਾਣ ਤੂੰ ਕੀ ਜੀ ਜਾਗਾ ਤੈਨੂੰ ਸਾਰੇ ਜਾਣਦੇ ਤੂੰ ਕੀ ਆ ਤੇਰੀ ਔਕਾਤ ਕੀ ਸਾਰੇ ਜਾਣਦੇ ਆ ਉਤੋਂ ਆ ਭਗੌਤ ਮਾਰ ਇਹ ਲੋਕਾਂ ਫੜ ਲਿਆ ਜਿਹੜੇ ਬਦੇ ਕੰਮ ਕਰਦੇ ਫੜੀ ਜਾਓ ਜਿਹੜੀਆਂ ਇਹੋ ਜਿਹੀ ਕਤੂੜਾਂ ਮੈਲੇ ਫੜਦੀਆਂ ਵਾਂ ਉਹ ਘਰੇ ਬਡੇ ਕੁੱਤੇ ਨੂੰ ਭੁਗੀ ਜਾਂਦੀਆਂ ਇੱਕ ਇਹ ਇੱਕ ਮਲੰਗ ਜਿਹਾ ਬੂਟਾ ਪੈਸੇ ਤੂੰ ਸ਼ਾਮ ਤੱਕ ਕੁੱਤੇ ਨੂੰ ਭੁਗੀ ਜਾਂਦਾ ਸਵੇਰੇ ਬਣਾ ਪੋਸਟ ਗੁੱਡ ਮਾਰਨਿੰਗ ਸ਼ਾਮ ਨੂੰ ਗੁੱਡ ਨਾਈਟ ਤੇ ਗਾਓ ਖਾਈ ਜਾਂਦਾ ਤੇ ਗਾ ਤੂੰ ਖਾਈ ਜਾਂਦਾ ਜੇ ਜੇਕ ਪਿਓ ਦਾ ਲੱਗਾ ਜਦਾਂ ਹੈਗਾ ਇੱਕ ਜਦਾਂ ਹੈਗਾ ਤਸਵੀਰੇ ਮੇਰੇ ਨਾਲ ਇੱਕ ਰੋਜੀ ਮੈਂ ਸਵੇਰੇ 9:30 ਉੱਤਰਪੁਰ ਚੱਲ ਲੈ 9:30 ਵਜੇ ਮਾ ਤੇਰੇ ਘਰ ਦੇ ਮੋਹਰੇ ਹਾਂ ਕੱਲਾ ਆਉਗਾ ਮੈਂ ਜੇ ਆਪਣੇ ਪਿਓ ਦਾ ਇੱਕ ਪਿਓ ਦਾ ਤੂੰ ਹੈ ਨਹੀਂ ਵੇ ਜੇ ਹੋਇਆ ਤੇ ਬਾਹਰ ਆ ਜੀ ਹੁਣ ਮੈਂ ਗੱਲ ਚ ਵੜਿਆ ਨਾ ਹੁਣ ਮੈਂ ਚੰਗੀ ਤਰ੍ਹਾਂ ਬੜੂਗਾ ਜਿਹੜੇ ਗਾਹ ਖਾਂਦੇ ਖਾਈ ਜਾਣ ਮੈਂ ਗਾਹ ਖਾ ਸਕਦਾ ਦੱਲਿਆ ਮੈਂ ਤੀਆਂ ਬਾਰੇ ਗਾਹ ਖਾ ਸਕਦਾ ਓਏ ਤੇਰੀ ਕੁੱਤੀ ਕਿਧਰ ਕੋਲ ਦੁਕੀਆਲ ਬੋਲਣੀ ਦੱਲਿਆ ਆ ਮੈਂ ਪੋਸਟਪਾਈ ਮੇਰੇ ਪੇਜ ਜਾ ਕੇ ਵੇਖੋ ਇਹ ਕੁੱਤਾ ਕਦੀੜ ਮੇਰੀ ਕੁੜੀ ਕੀ ਬੋਲਿਆ ਬੰਦਾ ਏ ਮੇਰੇ ਪੇਜ ਤੇ ਪੋਸਟਪਾਈ ਹੋਈ ਮੈਂ ਇਹ ਮੇਰੇ ਕੁੜੀਆਂ ਬਾਰੇ ਕਦੀੜ ਦੀ ਭੋਂਗੀ ਆ ਤੁਸੀਂ ਪੜਿਓ ਜਾ ਕੇ ਉੱਥੇ ਤੇ ਜੇ ਮੇਰੇ ਸਾਹਮਣੇ ਆਵੇ ਨਾ ਮੈਂ ਆਪਣੇ ਪਿਓ ਦਾ ਜੱਟ ਦਾ ਪੁੱਤ ਨਹੀਂ ਕਰਦਾ ਸਾਲੂ ਆਏ ਪਾਰ ਤੇ ਰੋਦਾਂ ਨੂੰ ਮੈਂ ਤੇਰੇ ਤੋਂ ਸਾਹਮਣੇ ਵੇਖ ਰੋਇਆ ਜਾਏ ਇੱਕੋ ਜਿਹਾ ਜਿਵੇਂ ਰਹੇ ਕਦੀੜੇ ਤੂੰ ਘਰੋਂ ਬਾਹਰ ਉਹ ਨਿਕਲਣਾ ਨਹੀਂ ਗਾ ਬੈਠੂ ਜਿਹਾ ਕੁੱਤਾ ਤੂੰ ਭੋਂਗੀ ਜਾਣਾ ਹੁਣ ਅਸੂਰ ਸਵੇਰ ਤੱਕ ਇਹ ਪੇਜ ਬੰਦ ਹੋ ਜੇ ਕਿਉਂਕਿ ਪੇਜ ਮੇਰੇ ਸਿੱਖ ਸਕਦਾ ਅਗੇ ਮੇਰਾ ਪੇਜਵਾਨ ਦੁਰਗਾ ਆਇਆ ਹੈ ਮੈਂ ਜੇ ਬੋਲਿਆ ਨਾ 100% ਮੇਰੇ ਚਾਹਤ ਨਾਲ ਪੇਜ ਬੰਦ ਹੋ ਜਾਣਾ ਹੈ ਸਵੇਰ ਤੱਕ ਪਰ ਇੱਕ ਤੀਨ ਨੂੰ ਮੈਂ ਚੈਲੰਜ ਆ ਮੈਂ ਸਵੇਰੇ ਇਕੱਲੇ ਤੇ ਆਉਣਾ ਹੀ ਇਕੱਲੇ ਨੇ ਜੇ ਕੇ ਨਾਲ ਤੋਨਾਂ ਤਰਪੇ ਮੈਂ ਕਹਿ ਨਹੀਂ ਕਹਣਾ ਨਹੀਂਗਾ ਮੈਂ ਸਵੇਰੇ ਇਕੱਲੇ ਸਾਢੇ ਦੋ ਤਰ ਕੋਲ ਚੱਲਣਾ ਹੀ ਹੂੰ ਮੈਂ ਤੇਰੇ ਪਿੰਡ ਘਰ ਸ਼ਿਵਲਾਪੁਰ ਚ ਕਰਦੇ ਅੱਗੇ ਹੋਣਾ ਜੇ ਆਪਣੇ ਇੱਕ ਬਿਓ ਦਾ ਤਸਵੀਰ ਮੈਂ ਸਾਹਮਣੇ ਖੜ ਕੇ ਵਿਖਾ ਦੇ ਦਿੰਦਾ ਦੋ ਮਿੰਟ ਵਾਸਤੇ ਸਾਡਾ ਦੁੱਖੀ ਦਾ ਬੰਦਿਆ ਤੁੱਤ ਯਾਬਰ ਦਾ ਕੁੱਚਾ ਲਾਪਟਾ ਦੀ ਆਕਾਤੀ ਆ ਉਹ ਤੇਰੇ ਉੱਤੇ ਸਾਡੇ ਕਾਹੇ ਗੋਆ ਚੱਕਦੇ ਗੋਆ ਮੱਝਾਂ ਥੱਲੇ ਮੱਝਾਂ ਪੱਠੇ ਪੋਏ ਤੇਰੇ ਕਿੱਤੀਆਂ ਰਹਿ ਗਈਆਂ ਚੌਲੇ ਜਾਂਦ ਗਏ ਉਹ ਸ਼ਰਮੀ ਵਾਲਿਆ ਬੰਦੇ ਨੂੰ ਯਾਰ ਇਹ ਤੇਰਦੀ ਬਰੇ ਬਰੇ ਮੜਾ ਬੋਲੇ ਮੈਂ ਬੋਲੇ ਕਲੀ ਜਿਹੜਾ ਬੋਲਦਾ ਉਹ ਉੱਥੇ ਜਾ ਕੇ ਮੇਰੇ ਮੁੱਖ ਹੁਣ ਨਿਕਲ ਲਗਾਏਗਾ ਉਹੇ ਤਗੜਦਾ ਲੈ ਉਹ ਜਿਹੜੀ ਰਿਪੋਰਟ ਕਰਦੇ ਉਹਦੇ ਵੈਰੀ ਗੁੱਡ ਵੈਰੀ ਗੁੱਡ ਕੀ ਵੈਰੀ ਗੁੱਡ ਦਾ ਅੱਲਾ ਬੰਦਾ ਹੋ ਕਾਦੀ ਵੈਰੀ ਗੁੱਡ ਆਉਦੀ ਕੋਈ ਚਾਹੀਦੀ ਗੱਲ ਕਰਦਾ ਹੋ ਸਵਾਇਪ ਪਾੜਨ ਦੋ ਤੇ ਲਈ ਜਾ ਪੰਦਾ ਦੱਲਾ ਹੋ ਕਰਦੇ ਨੇ ਮੈਂ ਤੇ ਪਰਚਾ ਕਰਦਾ ਮੈਂ ਇਦਾਂ ਬੋਲਿਆ ਠੋਕੇ ਬੋਲਿਆ ਮੈਂ ਸਵੇਰੇ ਫੇਰ ਬੋਲੂਗਾ ਰੋਜ਼ ਬੋਲੂਗਾ ਤੇ ਬੋਲੂਗਾ ਮੈਂ ਰਿ ਲਕੌੜ ਮੈਂ ਪੋਸਟਪਾਲੇ ਜਾ ਪੋਸਟਪਾਲੇ ਹੋ ਕੀ ਕੁੱਤਪੋਂ ਗੱਲ ਕਰੇ ਬਾਰੇ ਮੈਂ ਸਵੇਰ ਫੇਰੋਂ ਸਵੇਰੇ ਸਾਢੇ ਤਿੰਨ ਬੋੜ ਚੱਲਣਾ ਮੈਂ ਤੇਰੀ ਕਾ ਸ਼ਿਮਲਾਪੂਰੀ ਲੁਧਿਆਣੇ ਕੋਲ ਤੇ ਬੂਹੇ ਲੱਗੇ ਹੋਣਾਈ ਜੇ ਤੂੰ ਆਪਣੇ ਇੱਕ ਪਿਓ ਦਾ ਤੂੰ ਹੈ ਨਹੀਂ ਵੈਸੇ ਜੇ ਇੱਕ ਪਿਓ ਦਾ ਨਾ ਤੇ ਗੇਟੋਂ ਬਾਹਰ ਆ ਕੇ ਜੱਟ ਦਾ ਮਕਾਬਲਾ ਕਰੀਂ ਜੱਟ ਦਾ ਤੂੰ ਐਵੇਂ ਨਾ ਤੇ ਮੈਂ ਦੱਸੂਗਾ ਤੇਰੀ ਛੱਤੀ ਦੇ ਪਾਰਦਾ ਮੈਂ ਦੀ ਰਾਤ ਇਹਦਾ ਸਾਲ